ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸਿੱਖਿਆ ਵਿਭਾਗ ਵੱਲੋਂ ਇੱਕ ਸਖਤ ਹੁਕਮ ਜਿਹੜਾ ਉਹ ਜਾਰੀ ਹੋਇਆ, ਭਾਵ ਥੋੜ੍ਹੀ ਸਖਤਾਈ ਕਰਦੇ ਹੋਏ ਅਧਿਆਪਕਾਂ ਦੇ ਲਈ, ਮਾਸਟਰ ਮਿਸਟਰਸ ਅਤੇ ਬੀ ਪੀ ਓਜ਼ ਲਈ ਇੱਕ ਸਖਤ ਹੁਕਮ ਜਾਰੀ ਹੋ ਗਿਆ। ਤਾਂ ਉਹ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਣੇ ਰਹੋ। ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਕੰਮ ਕਰ ਰਹੇ ਮਾਸਟਰ ਮਿਸਟਰਸ ਬੀ ਪੀ ਓਜ਼ cadre ਦੇ ਕਰਮਚਾਰੀ ਦੀਆਂ ਪਦ ਉੱਨਤੀਆਂ ਜਿਹੜੀਆਂ ਉਹ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਸੀ ਇੱਕੀ ਤਿੰਨ ਦੋ ਹਜ਼ਾਰ ਪੱਚੀ, ਭਾਵ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ। ਉਸ ਤੋਂ ਬਾਅਦ ਅਠਾਈ ਮਾਰਚ ਨੂੰ ਇਹਨਾਂ ਨੂੰ ਸਟੇਸ਼ਨ ਅਲੋਟ ਲਈ ਵੀ ਜਿਹੜਾ ਉਹ ਸੱਦਾ ਦਿੱਤਾ ਗਿਆ, ਪਰੰਤੂ ਕੁਛ ਕੁ ਜਿਹੜੇ ਕਰਮਚਾਰੀ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਸੀ, ਸਟੇਸ਼ਨ ਚੋਣ ਵਾਲੇ ਦਿਨ ਗੈਰ ਹਾਜ਼ਰ ਪਾਏ ਗਏ। ਇਸ ਲਈ ਇਹਨਾਂ ਕਰਮਚਾਰੀਆਂ ਨੂੰ ਬਤੌਰ ਹੈੱਡਮਾਸਟਰ ਕਾਡਰ ਦੀ ਪਦ ਉੱਨਤੀ ਤੋਂ ਦੋ ਸਾਲ ਲਈ ਡੀਬਾਰ ਕੀਤਾ ਜਾਂਦਾ। ਠੀਕ ਹੈ ਜੀ। ਸੋ ਤੋਂ ਭਾਵ ਇਹ ਉਹ ਕਰਮਚਾਰੀ ਤੁਹਾਡੇ ਨਾਲ ਲਿਸਟ ਆਪਾਂ ਸਾਂਝੀ ਕਰਦੇ ਹਾਂ ਜਿਹੜੇ ਕਰਮਚਾਰੀ ਦੋ ਸਾਲਾਂ ਲਈ ਡੀਬਾਰ ਕਰ ਦਿੱਤੇ ਗਏ ਆ, ਕਿਉਂਕਿ ਉਹ ਪਹਿਲਾਂ ਮਾਸਟਰ ਮਿਸਟਰ ਜਾਂ ਬੀ ਪੀ ਓ ਦੇ ਅਹੁਦੇ 'ਤੇ ਕੰਮ ਕਰ ਰਹੇ ਸੀ। ਠੀਕ ਹੈ ਜੀ। ਜਦੋਂ ਉਹਨਾਂ ਦੇ ਪਦ ਉੱਨਤੀ ਹੋਈਆਂ ਤਾਂ ਉਹਨਾਂ ਨੂੰ ਹੋ ਸਕਦਾ ਜ਼ਿਆਦਾਤਰ ਇਹ ਇੱਥੇ ਦੋਸਤੋ ਇਹ ਹੁੰਦਾ ਕਿ ਜਿਹੜਾ ਬੰਦਾ ਗੈਰ ਹਾਜ਼ਰ ਰਹਿੰਦਾ, ਜਾਂ ਤਾਂ ਉਹਨੂੰ ਉਹਦਾ ਪਸੰਦੀਦਾ ਸਟੇਸ਼ਨ ਨਹੀਂ ਮਿਲਦਾ, ਜਾਂ ਉਹ ਮਤਲਬ ਪ੍ਰਮੋਸ਼ਨ ਲੈਣੀ ਨਹੀਂ ਚਾਹੁੰਦਾ, ਕਿਉਂਕਿ ਉਹ ਪਹਿਲਾਂ ਹੀ ਵੈਲ ਸੈਟਲ ਹੁੰਦਾ ਜਾਂ ਉਸ ਜਗ੍ਹਾ 'ਤੇ ਜਾਂ ਉਸ ਸਕੂਲ ਦੇ ਵਿੱਚ ਜਿਹੜਾ ਉਹਦੇ ਘਰ ਤੋਂ ਨੇੜੇ ਹੁੰਦਾ, ਜਾਂ ਹੋ ਸਕਦਾ ਵੀ ਉਹ ਆਪਣੇ ਆਪ ਨੂੰ ਸੈਟਿਸਫਾਈ ਆ ਵੀ ਮੈਂ ਪ੍ਰਮੋਸ਼ਨ ਲੈਣੀ ਨਹੀਂ ਜਾਂ ਮੈਂ ਆਪਣੀ ਸਰਦਰਦੀ ਨਹੀਂ ਵਧਾਉਣਾ ਚਾਹੁੰਦਾ। ਤਾਂ ਕਈ ਕਾਰਨ ਹੋ ਸਕਦੇ ਆ ਪ੍ਰਮੋਸ਼ਨ ਨਾ ਲੈਣ ਦੇ, ਪਰ ਜਿਹਦੇ ਕਰਕੇ ਵਿਭਾਗ ਥੋੜ੍ਹਾ ਜਿਹਾ ਇਸ ਚੀਜ਼ ਨੂੰ ਨਾ ਸਮਝਦੇ ਹੋਏ ਉਹਨਾਂ ਲਈ ਸਖਤੀ ਦਾ ਜਿਹੜਾ ਰੁੱਖ ਹੈ ਉਹ ਅਪਣਾ ਰਿਹਾ ਹੈ, ਜਿਹਦੇ ਕਰਕੇ ਇਹ ਅਧਿਆਪਕ ਹੁਣ ਦੋ ਸਾਲ ਤੱਕ ਮਤਲਬ ਪ੍ਰਮੋਸ਼ਨ ਦੇ ਵਿੱਚ ਕਾਊਂਟ ਨਹੀਂ ਕੀਤੇ ਜਾਣਗੇ। ਦੋ ਸਾਲ ਲਈ ਇਹਨੂੰ ਡੀ ਬਾਰ ਕਰ ਦਿੱਤਾ ਗਿਆ, ਭਾਵ ਉਸ ਜਿਹੜੀ ਕਹਿੰਦੇ ਲਿਸਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਪਹਿਲਾਂ ਵੀ ਇੱਕ ਵਾਰ ਆਪਾਂ ਇਹ ਵੀਡੀਓ ਇਸ ਤਰ੍ਹਾਂ ਦੀ ਅਪਲੋਡ ਕੀਤੀ ਸੀ ਕਿ ਕਈ ਅਧਿਆਪਕ ਸੀ ਜਿਨ੍ਹਾਂ ਨੂੰ ਡੀਬਾਰ ਕੀਤਾ ਗਿਆ ਸੀ, ਤਾਂ ਉਹ ਬਹੁਤ ਨਿੰਦਣਯੋਗ ਜਿਹੜਾ ਵਿਭਾਗ ਦਾ ਉਹ ਕੰਮ ਸੀ। ਸੋ ਇਸ ਦੇ ਤਹਿਤ ਹੀ ਦੁਬਾਰਾ ਫਿਰ ਅਧਿਆਪਕਾਂ ਨੂੰ ਘੱਟੋ ਤਕਰੀਬਨ ਆਪਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਡੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਜਿਹੜੇ ਵੀਡੀਓ ਸਾਂਝੀ ਕਰ ਰਿਹਾ ਦੋਸਤੋ, ਤਾਂ ਕਿ ਤੁਸੀਂ ਦੇਖ ਲਓ, ਹੋ ਸਕਦਾ ਤੁਹਾਡੇ ਕੋਈ ਜਾਣ ਪਹਿਚਾਣ ਦਾ ਜਾਂ ਕੋਈ ਹੋਰ ਭੈਣ ਭਰਾ, ਦੋਸਤ ਮਿੱਤਰ, ਰਿਸ਼ਤੇਦਾਰ ਕੋਈ ਹੋ ਸਕਦਾ ਜਿਨ੍ਹਾਂ ਨੂੰ ਡੀਬਾਰ ਕੀਤਾ ਗਿਆ। ਤਾਂ ਤੁਸੀਂ ਦੇਖਦੇ ਹੋ ਤੋਂ ਬਾਈ ਇਹ ਕੈਂਡੀਡੇਟਸ ਨੇ, ਬਾਈ ਮਾਸਟਰ ਮਿਸਟਰਸ ਦੇ ਬੀ ਪੀ ਓਜ਼ ਨੇ ਜਿਨ੍ਹਾਂ ਨੂੰ ਡੀਬਾਰ ਕੀਤਾ ਗਿਆ। ਸੋ ਵਿਭਾਗ ਦੀ ਇਹ ਜਿਹੜੀ ਇੱਕ ਨਿੰਦਣਯੋਗ ਜਿਹੜਾ ਇਹ ਕੰਮ ਹੈ, ਕਿਉਂਕਿ ਹਰ ਵਾਰ ਇਸੇ ਤਰ੍ਹਾਂ ਹੀ ਹੁੰਦਾ। ਠੀਕ ਹੈ ਜੀ। ਚਲੋ ਤੂੰ ਆਪਣੀ ਦੇਖੋ ਪ੍ਰਮੋਸ਼ਨ ਲੈਣਾ ਨਾ ਲੈਣਾ ਉਹ ਅਗਲੇ ਦੀ ਜਿਵੇਂ ਕਹਿੰਦੇ ਨਿੱਜੀ ਜਿਹੜਾ ਹੱਕ ਹੈ। ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਜਿਹੜੇ ਰੁੱਖ ਹੈ ਉਹ ਨਹੀਂ ਅਪਣਾਉਣੇ ਚਾਹੀਦੇ। ਸੋ ਪਰ ਜਿਹੜੀ ਇਹ ਗੱਲ ਹੈ ਵੀ ਦੂਸਰੇ ਜਿਹੜੇ ਕੈਂਡੀਡੇਟਸ ਨੇ, ਠੀਕ ਹੈ ਜੀ, ਤਾਂ ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੇਕਰ ਤੁਹਾਡਾ ਕੋਈ ਭੈਣ ਭਰਾ, ਦੋਸਤ ਮਿੱਤਰ, ਰਿਸ਼ਤੇਦਾਰ ਹੈ, ਠੀਕ ਹੈ, ਤਾਂ ਉਹਦੇ ਨਾਲ ਜ਼ਰੂਰ ਸਾਂਝਾ ਕਰਿਓ ਕਿ ਉਹਨਾਂ ਦੇ ਨੂੰ ਦੋ ਸਾਲ ਦੇ ਲਈ ਜਿਹੜਾ ਡੀਬਾਰ ਕੀਤਾ ਗਿਆ। ਠੀਕ ਹੈ ਜੀ। ਸੋ ਮਿਲਦੇ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ, ਧੰਨਵਾਦ।